ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਤੇ ਬਹੁਤ ਹੀ ਪਿਆਰਾ ਜਿਹਾ ਇੱਕ ਸੁਹਾਗ ਲੈ ਕੇ। ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਘੋੜੀਆਂ ਵੀ ਤੁਹਾਨੂੰ ਸੁਣਾਵਾਂਗੇ, ਬੋਲੀਆਂ, ਘੋੜੀਆਂ, ਸੁਹਾਗ, ਹੈ ਨਾ, ਵਿੱਚੇ ਗੀਤ। ਤੇ ਅੱਜ ਅਸੀਂ ਸੁਹਾਗ ਪਾ ਰਹੇ ਹਾਂ ਤੇ ਤੁਸੀਂ ਸੁਣਿਓ ਸੁਹਾਗ ਨੂੰ ਤੇ ਗਾਇਆ ਕਰਿਓ। ਤੇ ਨਾਲੇ ਜਿਹੜਾ ਮੈਂ ਪਾਉਂਗੀ ਤੁਹਾਨੂੰ ਨੁਕਤਾ, ਉਹ ਪੱਥਰੀ ਟੋਟੇ ਟੋਟੇ ਹੋ ਕੇ ਨਿਕਲ ਜਾਵੇਗੀ। ਪਹਿਲਾਂ ਇਹ ਰਿਪੀਟ ਹੀ ਕਰ ਰਹੀ ਹਾਂ, ਤੇ ਤੁਸੀਂ ਜਿਹਨੇ ਪਹਿਲਾਂ ਲਿਖਿਆ ਹੋਇਆ ਉਹ ਤਾਂ ਨਾ ਲਿਖਿਓ ਬੇਸ਼ੱਕ, ਤੇ ਨਹੀਂ ਆਪਣਾ ਕਾਪੀ ਪੈਨਸਲ ਲੈ ਕੇ ਬੈਠਿਓ ਤੇ ਆਪਦਾ ਨੁਕਤਾ ਲਿਖ ਲਿਓ। ਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਸੁਹਾਗ ਗਾਈਏ, ਹੈ ਨਾ। ਪਹਿਲਾਂ ਕੁੜੀ ਦੇ ਵਿਆਹ ਨੂੰ ਪਹਿਲਾਂ ਪੰਜ ਸੁਹਾਗ ਗਾ ਕੇ ਫਿਰ ਗੀਤ ਸ਼ੁਰੂ ਕਰ ਦਿੰਦੇ ਹਾਂ। ਮੁੰਡੇ ਦੇ ਵਿਆਹ ਨੂੰ ਪੰਜ ਘੋੜੀਆਂ ਗਾ ਕੇ ਕਹਿੰਦੇ, ਕੁੜੇ ਪਹਿਲਾਂ ਪੰਜ ਘੋੜੀਆਂ ਗਾ ਲਓ। ਇਹ ਕੁੜੀ ਦੇ ਵਿਆਹ ਦਾ ਸੁਹਾਗ ਹੈ, ਹੈ ਨਾ। ਤੇ ਇਹਨੂੰ ਤੁਸੀਂ ਢੋਲਕੀ 'ਤੇ ਵੀ ਗਾ ਸਕਦੇ ਹੋ, ਅਸੀਂ ਤਾਂ ਫਿਰ ਮਾੜੀ ਤਾੜੀ ਮਾਰ ਕੇ ਤੁਹਾਨੂੰ ਦੱਸਦੇ ਹਾਂ, ਹੈ ਨਾ। ਤੇ ਢੋਲਕੀ ਦੀ ਗੱਲ ਹੈ, ਬਿਨਾਂ ਢੋਲਕੀ ਤੋਂ ਵੀ ਗਾ ਸਕਦੇ ਹੋ ਤੁਸੀਂ। ਲੈ ਆਓ ਫਿਰ ਗਾਈਏ ਸੁਹਾਗ। ਬੀਬੀ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ, ਲਾਡੋ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ। ਮਹਿੰਦੀ ਕੀਹਨੇ ਸੰਭਲੀ, ਬੀਬੀ ਦੇ ਬਾਪ ਸੰਭਲੀ। ਮਹਿੰਦੀ ਕੀਹਨੇ ਸੰਭਲੀ, ਬੀਬੀ ਦੇ ਬਾਪ ਤੇਰੀ ਮਹਿੰਦੀ ਨੂੰ ਲੱਗੀਆਂ ਮੇਲ ਕਲੀਆਂ, ਤੇਰੀ ਮਹਿੰਦੀ ਨੂੰ ਲੱਗੀਆਂ ਮੇਲ ਤੇਰੀ ਜੰਝ ਆਈ ਏ, ਤੂੰ ਤਾਂ ਖੇਲੇ ਗਲੀਆਂ, ਤੇਰੀ ਜੰਝ ਆਈ ਏ, ਤੂੰ ਤਾਂ ਖੇਲੇ ਗਲੀਆਂ।
ਸੰਭਲੀ। ਕਲੀਆਂ।
ਬੀਬੀ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ, ਬੀਬੀ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ। ਬੀਬੀ ਮਾਲੇ ਬਟਣਾ ਨੀ ਕੁਮ੍ਹਾਰ ਗੰਦਲੇ, ਬੀਬੀ ਮਾਲੇ ਬਟਣਾ ਨੀ ਕੁਮ੍ਹਾਰ ਤੇਰੇ ਬਟਣੇ 'ਚ ਪਾਵਾਂ ਮੈਂ ਤੇਲ ਹਲਦੀ, ਤੇਰੇ ਬਟਣੇ 'ਚ ਪਾਵਾਂ ਮੈਂ ਤੇਲ ਤੇਰਾ ਰੂਪ ਨਿਖਰੇ ਮਾਂ ਸ਼ਗਨ ਕਰਦੀ, ਤੇਰਾ ਰੂਪ ਨਿਖਰੇ ਮਾਂ ਸ਼ਗਨ ਬੀਬੀ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ, ਲਾਡੋ ਮਹਿੰਦੀ ਰੰਗਲੀ ਨੀ ਹੰਢਾ
ਗੰਦਲੇ। ਹਲਦੀ। ਕਰਦੀ। ਰੰਗਲੀ।
ਮਹਿੰਦੀ ਕੀਹਨੇ ਸੰਭਲੀ, ਬੀਬੀ ਦੇ ਵੀਰ ਸੰਭਲੀ। ਮਹਿੰਦੀ ਕੀਹਨੇ ਸੰਭਲੀ, ਬੀਬੀ ਦੇ ਵੀਰ ਤੇਰੀ ਮਹਿੰਦੀ ਨੂੰ ਲੱਗੀਆਂ ਮੇਲ ਕਲੀਆਂ, ਤੇਰੀ ਮਹਿੰਦੀ ਨੂੰ ਲੱਗੀਆਂ ਮੇਲ ਤੇਰੀ ਜੰਝ ਆਈ ਏ, ਤੂੰ ਤਾਂ ਖੇਡੇ ਗਲੀਆਂ, ਤੇਰੀ ਜੰਝ ਆਈ ਏ, ਤੂੰ ਤਾਂ ਖੇਡੇ ਗਲੀਆਂ।
ਸੰਭਲੀ। ਕਲੀਆਂ।
ਬੀਬੀ ਬੰਨ ਕੰਗਣਾ ਗੰਢਾਂ ਸੱਤ ਬੰਨੀਆਂ, ਬੀਬੀ ਬੰਨ ਕੰਗਣਾ ਗੰਢਾਂ ਸੱਤ ਬੰਨੀਆਂ। ਤੇਰੀ ਸਖੀਆਂ ਨੇ ਗੰਢਾਂ ਕੋਲ ਕੋਲ ਬੰਨੀਆਂ, ਤੇਰੀ ਨੇ ਗੰਢਾਂ ਕੋਲ ਕੋਲ ਬੰਨੀਆਂ।
ਸਖੀਆਂ
ਬੀਬੀ ਲਾ ਮਹਿੰਦੀ ਨੀ ਹੰਢਾ ਮਹਿੰਦੀ, ਬੀਬੀ ਲਾ ਨੀ ਹੰਢਾ ਮਹਿੰਦੀ।
ਮਹਿੰਦੀ
ਬੀਬੀ ਬੈਠ ਖਾਰੇ ਨੀ ਤੂੰ ਲੈ ਜਾਵਾਂ, ਬੀਬੀ ਬੈਠ ਖਾਰੇ ਨੀ ਤੂੰ ਲੈ ਲਾਵਾਂ। ਬਾਬਲ ਦਾਨ ਕਰੇ ਬੜੇ ਨਾਲ ਚਾਵਾਂ, ਬਾਬਲ ਦਾਨ ਕਰੇ ਬੜੇ ਨਾਲ ਚਾਵਾਂ, ਬੜੇ ਨਾਲ ਚਾਵਾਂ ਮੈਂ ਮੰਗਲ ਗਾਵਾਂ, ਬੜੇ ਨਾਲ ਚਾਵਾਂ ਮੈਂ ਮੰਗਲ ਗਾਵਾਂ। ਬੀਬੀ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ, ਲਾਡੋ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ। ਬੀਬੀ ਬੈਠ ਡੋਲੀ ਬਾਬਲ ਆਪ ਤੋਰੇ, ਬੀਬੀ ਬੈਠ ਡੋਲੀ ਬਾਬਲ ਆਪ ਅਸੀਂ ਬਣ ਗਏ ਰਿਸ਼ਤੇਦਾਰ ਮਾਪੇ ਸਹੁਰੇ, ਅਸੀਂ ਬਣ ਗਏ ਰਿਸ਼ਤੇਦਾਰ ਮਾਪੇ ਸਹੁਰੇ ਤੇਰੇ, ਅਸੀਂ ਬਣ ਗਏ ਰਿਸ਼ਤੇਦਾਰ ਮਾਪੇ ਤੇਰੇ।
ਤੋਰੇ। ਸਹੁਰੇ
ਬੀਬੀ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ, ਲਾਡੋ ਮਹਿੰਦੀ ਰੰਗਲੀ ਨੀ ਹੰਢਾ ਰੰਗਲੀ। ਲਓ ਜੀ, ਸੁਹਾਗ ਹੋਇਆ ਪੂਰਾ। ਤੁਸੀਂ ਕਹੋ ਵੀ ਜਦੋਂ ਜੰਝ ਆਉਂਦੀ ਹੈ ਤਾਂ ਕੋਈ ਕੁੜੀ ਖੇਡਣ ਥੋੜ੍ਹੀ ਜਾਂਦੀ ਆ। ਪਤਾ ਇਹ ਗੀਤ ਬਹੁਤ ਪੁਰਾਣਾ ਹੈ। ਜਦੋਂ ਛੋਟੇ ਛੋਟੇ ਕੁੜੀਆਂ ਦਾ ਵਿਆਹ ਹੁੰਦੇ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ। ਮੇਰੀ ਨਣਦ ਛੋਟੀ ਜਿਹੀ ਵਿਆਹੀ ਸੀ, ਉਹਨੂੰ ਪਤਾ ਹੀ ਨਹੀਂ ਸੀ ਮੇਰਾ ਵਿਆਹ ਹੈਗਾ, ਹੈ ਨਾ। ਵੱਡੀ ਭੈਣ ਦੇ ਨਾਲ ਉਹਦੇ ਹੀ ਵਿਆਹ ਕਰਤਾ ਅਤੇ ਉਹ 7-8 ਸਾਲ ਦੀ ਸੀ, ਉਹ ਤਾਂ ਖੇਡਦੀ ਓ ਫਿਰਦੀ ਸੀ, ਸਹੁਰੀ ਜਾ ਕੇ ਵੀ ਖੇਡਣ ਲੱਗ ਗਈ ਹੈਂ, ਉਹਨੂੰ ਕੀ ਪਤਾ। ਇਸ ਤਰ੍ਹਾਂ ਨਾ ਛੋਟੇ ਛੋਟੀਆਂ ਬੱਚੀਆਂ ਦੇ ਉਦੋਂ ਵਿਆਹ ਕਰ ਦਿੰਦੇ ਸੀ। ਇਹ ਉਸ ਸਮੇਂ ਦਾ ਗੀਤ ਹੈ ਵੀ ਤੇਰੀ ਤਾਂ ਜੰਨ ਆਈ ਹੈ, ਤੂੰ ਤਾਂ ਖੇਡਦੀ ਤੁਰੀ ਫਿਰਦੀ ਆ ਗਲੀਆਂ 'ਚ, ਹੈ ਨਾ। ਉਮੀਦ ਆ ਤੁਹਾਨੂੰ ਇਹ ਪਸੰਦ ਆਇਆ ਹੋਊਗਾ। ਜੇ ਇਸ ਗੀਤ ਨੂੰ ਨਾ ਪਹਿਲਾਂ ਵੀ ਮੈਂ ਬੋਲੀ ਹਾਂ, ਪਿੱਛੇ ਫਿਰ ਤੁਸੀਂ ਬੋਲੋ ਨਾ ਤਾਂ ਗਾਉਣ ਵਾਲੇ ਨੂੰ ਸਾਹ ਆ ਜਾਂਦਾ, ਫਿਰ ਸਾਡੇ ਨਾਲ ਨਹੀਂ ਇਹ ਬੋਲਣ ਵਾਲਾ ਅਤੇ ਨਾ ਤਾਂ ਗੀਤ ਲੰਬਾ ਹੋ ਜਾਂਦਾ ਹੈ ਨਾ। ਅਤੇ ਇਹਨੂੰ ਤੁਸੀਂ ਪਹਿਲਾਂ ਮੂਹਰੇ ਬੋਲੋ, ਦੂਜੀ ਟੋਲੀ ਫੇਰ ਬੋਲੇ, ਫਿਰ ਗੀਤ ਐਡਾ ਸੋਹਣਾ ਲੰਬਾ ਹੋ ਜਾਂਦਾ ਹੈ ਨਾ। ਅਤੇ ਜਿਵੇਂ ਤੁਹਾਡਾ ਜੀਅ ਕਰੇਗਾ ਉਸ ਤਰ੍ਹਾਂ ਗਾਇਓ, ਹੈ ਨਾ। ਅਤੇ ਲਓ ਆ ਜਾਓ ਫਿਰ ਹੁਣ ਤੰਦਰੁਸਤੀ ਵੱਲ। ਇਹ ਪਤਾ ਕੀ ਹੈ ਵੀ ਪਥਰੀ ਦਾ ਬਹੁਤ ਭੈੜਾ ਦਰਦ ਹੁੰਦਾ ਅਤੇ ਫਿਰ ਕਿੰਨੀਆਂ ਦਵਾਈਆਂ ਲੈਂਦੇ ਹਾਂ, ਪਰ ਇਹ ਪੱਕਾ ਮੇਰੇ ਸਤਿਗੁਰਾਂ ਦਾ ਦੱਸਿਆ ਹੋਇਆ ਅਤੇ ਲੋਕਾਂ ਨੇ ਪਰਤਿਆ ਸਹੀ ਹੋਏ ਨੇ। ਪਤਾ ਕੀ ਹੈ, 25 ਗ੍ਰਾਮ ਸੁਹਾਂਜਣੇ ਦੀ ਜੜ ਲੈ ਲਓ, ਆਪਾਂ ਫਿਰ ਪੰਸਾਰੀ ਤੋਂ ਲਿਆਉਂਗੇ ਤੁਸੀਂ 25 ਗ੍ਰਾਮ ਜਾ ਕੇ, ਹੈ ਨਾ। ਉਹ ਸੁੱਕੀ ਹੋਈ ਜੜ ਤੁਹਾਨੂੰ ਦੇ ਦੇਣਗੇ, ਹੈ ਨਾ। ਅਤੇ 25 ਗ੍ਰਾਮ ਲਿਆਉਣੀ ਆ, ਫਿਰ ਉਹ 250 ਗ੍ਰਾਮ ਪਾਣੀ, ਜਾਣੀ ਪਾਈਆ ਕਹਿ ਲੈਂਦੇ ਆਪਾਂ, 250 ਗ੍ਰਾਮ ਪਾਣੀ ਦੇ ਵਿੱਚ ਉਹ ਫਿਰ ਜੜ ਪਾ ਦਿਓ ਤੁਸੀਂ, ਉਬਲਣੀ ਧਰ ਦਿਓ। ਜਦੋਂ ਪਾਣੀ ਅੱਧਾ ਰਹਿ ਜੇ, 100 ਕੁ ਗ੍ਰਾਮ ਰਹਿ ਜੇ, ਹੈ ਨਾ, 125 ਗ੍ਰਾਮ, ਆਪਾਂ ਕਿਹੜਾ ਮਿਣਿਆ ਜਾਂਦਾ, ਥੋੜ੍ਹਾ ਮੋਟਾ ਇੱਧਰ ਉੱਧਰ। ਜਦੋਂ ਪਾਣੀ ਅੱਧਾ ਰਹਿ ਜੇ ਤਾਂ ਉਹਨੂੰ ਪੁਣ ਕੇ ਕੋਸਾ ਕੋਸਾ ਪੀ ਲਓ। ਕੈਸੀ ਵੀ ਪਥਰੀ ਹੋਵੇ, ਕਹੇ ਜੀ ਕਿੰਨੀ ਵੱਡੀ ਹੈ, ਛੋਟੀ ਹੈ, ਉਹ ਕੁਛ ਹੀ ਦਿਨਾਂ 'ਚ ਟੋਟੇ ਟੋਟੇ ਹੋ ਕੇ ਨਿਕਲ ਜੂ। ਇੱਕ ਵਾਰੀ ਉਹ ਪ੍ਰਯੋਗ ਕਰਨਾ ਇਹ, ਸਮਝ ਗਏ? ਅਤੇ ਲੈ ਹੁਣ ਤੁਸੀਂ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਅੱਛਾ, ਮੇਰੀ ਇੱਕ ਹੋਰ ਗੱਲ ਸੁਣ ਲਓ। ਤੁਸੀਂ ਇਹਨੂੰ ਕਮੈਂਟ ਵੀ ਨਹੀਂ ਲਿਖਦੇ, ਕਮੈਂਟ ਲਿਖਿਆ ਕਰੋ। ਜਿਹਨੇ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਸੀਂ ਗੀਤ ਦੇਖ ਲੈਂਦੇ ਹੋ। ਮੈਂ ਯੂਟਿਊਬ ਵਾਲਿਆਂ ਨੇ ਮੈਨੂੰ ਦੱਸਤਾ ਵੀ 73% ਲੋਕ ਕਮੈਂਟ ਨਹੀਂ ਕਰਦੇ। ਤੁਸੀਂ ਗੀਤ ਤਾਂ ਸੁਣ ਲੈਂਦੇ ਹੋ, ਕਮੈਂਟ ਜ਼ਰੂਰ ਲਿਖਿਓ, ਉਹਦਾ ਫਿਰ ਮੈਨੂੰ ਲਾਭ ਹੋਊਗਾ, ਸਾਨੂੰ ਹੌਸਲਾ ਹੁੰਦਾ ਵੀ ਸਾਨੂੰ ਕਿਵੇਂ, ਤੁਹਾਨੂੰ ਕਿਹੋ ਜਿਹਾ ਗੀਤ ਪਸੰਦ ਆਇਆ ਜਾਂ ਗੀਤ 'ਚ ਕੀ ਨੁਕਸ ਸੀਗਾ।
ਗੀਤ ਪਸੰਦ ਹੈ।
ਜਿਵੇਂ ਮਰਜ਼ੀ ਲਿਖ ਦਿਆ ਕਰੋ, ਹੈ ਨਾ, ਸਾਨੂੰ ਉਹੀ ਮਨਜ਼ੂਰ ਹੈ। ਅਤੇ ਮੇਰੀ ਭੈਣਾਂ ਜ਼ਰੂਰ ਲਿਖਿਆ ਕਰੋ ਅਤੇ ਇਹੀ ਜਾਂਦੀਆਂ ਵੀ ਸਾਨੂੰ ਤਾਂ ਜੀ ਗੀਤ ਪਾਓ, ਬੋਲੀਆਂ ਪਾਓ, ਅਸੀਂ ਤਾਂ ਤੁਹਾਡੀ ਇੱਛਾ ਪੂਰੀ ਕਰੀ ਜਾਂਦੇ ਹਾਂ। ਅਤੇ ਤੁਸੀਂ ਕਮੈਂਟ ਲਿਖਣਾ ਨਾ ਭੁੱਲਿਆ ਕਰੋ। ਜੇ ਤੁਹਾਨੂੰ ਨਹੀਂ ਲਿਖਣੇ ਆਉਂਦੇ, ਬੱਚਿਆਂ ਤੋਂ ਲਿਖਾ ਦਿਆ ਕਰੋ। ਬਾਕੀ ਰਹੀ ਸੁਰਮੇ ਦੀ ਗੱਲ, ਮੇਰਾ ਸੁਰਮਾ ਸਾਰੇ ਕਿਤੇ ਜਾਂਦਾ ਅਤੇ ਐਨਕ ਲਹਿੰਦੀ ਹੈ, ਮੈਂ ਦੱਸਿਆ ਤੁਹਾਨੂੰ। ਅਤੇ ਆਪਣਾ ਅੱਖਾਂ 'ਚ ਪਾਣੀ ਹੋਵੇ, ਡਲਕਾ ਪੈਂਦਾ ਹੋਵੇ ਅਤੇ ਐਨਕ ਲਹਿ ਜਾਂਦੀ ਹੈ, ਨਿਗਾਹ ਸਥਿਰ ਹੋ ਜਾਂਦੀ ਹੈ। ਜਿਹਨੂੰ ਵੀ ਲੋੜ ਆ, ਉਹ ਸੁਰਮਾ ਤੁਸੀਂ ਮੈਥੋਂ ਇਸੇ ਮੇਰੇ ਫੋਨ ਨੰਬਰ 'ਤੇ, ਫੋਨ ਨੰਬਰ ਤੁਹਾਨੂੰ ਦਿੱਤਾ ਹੋਇਆ, ਤੁਸੀਂ ਮੰਗਵਾ ਸਕਦੇ ਹੋ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।